ਮੈਮ, ਵਿਸ਼ਵ ਜਿਹੜਾ ਹਾਰਟ ਦਿਵਸ ਮਨਾਇਆ ਜਾ ਰਿਹਾ ਹੈ, ਸੋ ਉਸ ਨੂੰ ਲੈ ਕੇ ਇਸ ਵਾਰ ਕੀ ਥੀਮ ਹੈਗੀ ਹੈ ਤੇ ਅ, ਕੀ ਮੈਸੇਜ ਜਿਹੜਾ ਪੂਰੇ ਵਿਸ਼ਵ ਨੂੰ ਦਿੱਤਾ ਜਾ ਰਿਹਾ ਹੈ?
ਵਰਲਡ ਹਾਰਟ ਡੇ ਅੱਜ ਦੇ ਦਿਨ ਹਮੇਸ਼ਾ ਮਨਾਇਆ ਜਾਂਦਾ ਹੈ ਉਨੱਤੀ ਸਤੰਬਰ ਨੂੰ। ਥੀਮ ਇਹੀ ਹੋਣੀ ਚਾਹੀਦੀ ਹੈ, ਨਾਟ ਈਵਨ not only ਅੱਜ ਦੀ ਥੀਮ, ਹਮੇਸ਼ਾ ਦੀ ਇਹੀ ਥੀਮ ਹੋਣੀ ਚਾਹੀਦੀ ਹੈ, healthy heart is healthy life. It should be the theme always.
ਤੇ ਲੋਕਾਂ ਨੂੰ ਮੈਂ ਕੀ ਸੁਨੇਹਾ, ਮਤਲਬ ਜਿਹੜੀ ਅੱਜ ਕੱਲ੍ਹ ਡਿਸੀਜ਼ਸ ਜਿਹੜੀਆਂ ਹਾਰਟ ਨੂੰ ਲੈ ਕੇ ਬਹੁਤ ਜ਼ਿਆਦਾ ਵੱਧ ਗਈਆਂ ਨੇ, ਲੋਕ ਕਾਫੀ ਚਿੰਤਿਤ ਰਹਿੰਦੇ ਨੇ ਕਿ ਕੀ ਡਾਈਟ ਲੈਣ, ਕਿੱਦਾਂ ਆਪਣੇ ਹਾਰਟ ਨੂੰ ਹੈਲਦੀ ਰੱਖਣ, ਇਹਦੇ ਬਾਰੇ।
ਹਾਰਟ ਹੈਲਥ ਕੱਲੀ ਸਿਰਫ ਇੱਕ ਹਾਰਟ ਦੀ ਹੈਲਥ ਹੀ ਨਹੀਂ ਹੁੰਦੀ। ਇਹਦੇ ਵਿੱਚ ਕੀ ਹੁੰਦਾ ਹੈ ਕਿ ਆਪਣਾ ਆਪਾਂ ਕੀ ਸੋਚ ਰਹੇ ਹਾਂ, ਕੀ ਬੋਲ ਰਹੇ ਹਾਂ, ਕੀ ਖਾ ਰਹੇ ਹਾਂ ਤੇ ਮੈਡੀਕੇਸ਼ਨਸ ਕਿਵੇਂ ਲੈ ਰਹੇ ਹਾਂ ਡਾਕਟਰ ਦੇ ਹਿਸਾਬ ਨਾਲ, ਇਹ ਸਾਰੀਆਂ ਚੀਜ਼ਾਂ ਕੰਬਾਈਨ ਕਰਕੇ ਇੱਕ ਹੈਲਦੀ ਹਾਰਟ ਵੱਲ ਜਾਇਆ ਜਾ ਸਕਦਾ ਹੈ। ਅੱਜ ਕੱਲ੍ਹ ਬਹੁਤ ਸਾਰੀਆਂ diseases blood pressure, sugar uncontrolled ਹੋਣ ਦੇ ਨਾਲ ਹੀ ਹੋ ਰਹੀਆਂ ਨੇ ਔਰ ਇਹ ਡਿਜ਼ੀਜ਼ਸ ਬਹੁਤ ਛੋਟੇ ਬੱਚਿਆਂ ਤੋਂ ਦੇਖੀਆਂ ਜਾ ਰਹੀਆਂ ਨੇ। ਗਿਆਰਾਂ ਮਿਨੀਮਮ ਗਿਆਰਾਂ ਏਜ, ਬਾਰਾਂ ਏਜ ਦੇ ਬੱਚਿਆਂ ਤੋਂ ਹੀ ਸ਼ੁਰੂ ਹੋ ਜਾਂਦੀਆਂ ਬਲੱਡ ਪ੍ਰੈਸ਼ਰ ਜਾਂ ਕੋਲੈਸਟਰੋਲ ਦਾ ਵਧਣਾ। ਤੋ ਮੇਨਲੀ ਹਾਰਟ ਨੂੰ ਹੈਲਦੀ ਰੱਖਣ ਲਈ ਜਾਂ ਪੂਰੀ ਬਾਡੀ ਨੂੰ ਹੈਲਦੀ ਰੱਖਣ ਲਈ ਲਾਈਫ ਸਟਾਈਲ ਚੇਂਜਸ ਅੱਜ ਕੱਲ੍ਹ ਬਹੁਤ ਇੰਪੋਰਟੈਂਟ ਨੇ, right from the younger age.
Ma'am, young ਨੌਜਵਾਨਾਂ ਦੇ ਵਿੱਚ ਬੜੇ ਕੇਸ ਆ ਰਹੇ ਨੇ, ਲਗਾਤਾਰ ਅਸੀਂ ਦੇਖਦੇ ਹਾਂ ਕਿ ਵਾਧਾ ਹੋ ਰਿਹਾ ਹੈ। ਕਿਸ ਤਰ੍ਹਾਂ ਜਿਹੜਾ ਇਸ ਉੱਪਰ ਕੰਟਰੋਲ ਪਾਇਆ ਜਾ ਸਕਦਾ ਹੈ, ਜਾਂ ਕਿਸ ਤਰ੍ਹਾਂ ਨੌਜਵਾਨ ਜਾਂ ਫਿਰ ਆਮ ਲੋਕ ਜਿਹੜੇ ਨੇ ਆਪਣਾ ਖਿਆਲ ਰੱਖਣ?
ਆਮ ਲੋਕੀ ਹਰ ਚੀਜ਼ ਵਿੱਚ ਖਿਆਲ ਰੱਖਣ, ਜਿਵੇਂ ਮੈਂ ਕਿਹਾ, ਸਭ ਤੋਂ ਪਹਿਲੇ ਤਾਂ ਆਪਣੇ health checkup should be very regular. ਇਹ ਨਹੀਂ ਹੈ ਕਿ ਕੋਈ ਪ੍ਰੋਬਲਮ ਹੋਈ ਤਾਂ ਹੀ ਹੈਲਥ ਚੈੱਕਅਪ ਕਰਾਉਣਾ ਹੈ, ਕੋਈ ਏਜ ਨਹੀਂ ਹੁੰਦੀ ਹੈਲਥ ਚੈੱਕਅਪ ਦੀ। ਰਾਈਟ ਫਰੋਮ ਯੰਗਰ ਏਜ ਆਪਣੇ ਹੈਲਥ ਚੈੱਕਅਪ ਈਅਰਲੀ ਕਰਾਓ। ਜੇ ਤੁਹਾਡੇ ਪੇਰੈਂਟਸ ਨੂੰ ਬਲੱਡ ਪ੍ਰੈਸ਼ਰ, ਸ਼ੂਗਰ, ਥਾਇਰਾਇਡ ਦੀ ਬਿਮਾਰੀ ਹੈ ਤਾਂ ਸਪੈਸ਼ਲੀ ਜਿਹੜੇ ਬੱਚੇ ਹਨ, ਪੇਰੈਂਟਸ ਖਿਆਲ ਰੱਖਣ ਇਸ ਚੀਜ਼ ਦਾ ਕਿ ਛੋਟੀ ਏਜ ਤੋਂ ਉਹਨਾਂ ਦੇ ਬਲੱਡ ਟੈਸਟ ਕਰਵਾਉਣ। ਸੈਕੰਡਲੀ, ਆਪਣਾ ਖਾਣਾ ਪੀਣਾ should be very pure and ਘਰ ਦਾ ਖਾਣਾ ਖਾਓ। Whatever you want to eat, ਉਹ ਘਰੇ ਖਾਓ, ਸਾਫ਼ ਸੁਥਰਾ ਖਾਣਾ ਖਾਓ। ਆਇਲ ਨੂੰ ਬਾਰ-ਬਾਰ ਰੀਹੀਟ ਨਾ ਕਰੋ। ਜੇ ਬਲੱਡ ਪ੍ਰੈਸ਼ਰ ਜਾਂ ਸ਼ੂਗਰ ਡਾਇਗਨੋਜ਼ ਹੁੰਦਾ ਹੈ, ਕਿਸੇ ਵੀ ਏਜ ਤੇ ਡਾਇਗਨੋਜ਼ ਹੁੰਦਾ ਹੈ, ਉਹਦੀ ਮੈਡੀਕੇਸ਼ਨਸ ਜਾਂ ਆਪਣੇ ਡਾਕਟਰ ਦੀ ਸਲਾਹ ਲੈਣ ਤੋਂ ਬਿਲਕੁਲ ਨਹੀਂ ਕਤਰਾਣਾ ਚਾਹੀਦਾ। You have to be very particular. Lifestyle changes ਵਿੱਚ ਫੂਡ ਦੇ ਚੇਂਜਸ ਆਉਣ, ਐਕਸਰਸਾਈਜ਼ ਨੂੰ ਆਪਣੀ ਰੂਟੀਨ ਬਣਾ ਲਓ। ਜਿਵੇਂ ਆਪਾਂ ਖਾਣਾ ਤਿੰਨ ਟਾਈਮ ਖਾਣਾ ਹੈ, ਸਨੈਕਸ ਖਾਣੇ ਹੈ ਦੋ time, exercise should be a very basic routine ਜੋ ਕਿ ਤੁਹਾਡੇ ਨਾ ਸਿਰਫ ਨਾ ਸਿਰਫ ਹਾਰਟ ਨੂੰ ਬਟ ਤੁਹਾਡੇ ਮਾਈਂਡ ਨੂੰ ਵੀ ਬਹੁਤ ਫਰੈਸ਼ ਰੱਖੇਗੀ ਆਲਵੇਜ਼।
ਮੈਮ, ਜਿਸ ਤਰ੍ਹਾਂ ਹੁਣ ਸਰਦੀਆਂ ਦੀ ਸ਼ੁਰੂਆਤ ਹੋ ਰਹੀ ਹੈ, ਕੁਝ ਲੋਕ ਜਿਹੜੇ ਪਨੀਰ ਵੀ ਬਣਾਉਂਦੇ ਨੇ ਜਾਂ ਫਿਰ ਇੱਥੇ ਹੈਵੀ ਡਾਈਟ ਖਾਂਦੇ ਨੇ, ਸਾਗ ਵਗੈਰਾ ਖਾਂਦੇ ਨੇ, ਲੱਗਦਾ ਕਿ ਓਲਡ ਏਜ ਦੇ ਵਿੱਚ ਵੀ ਆ ਕੇ ਜਿਹੜਾ ਨਹੀਂ ਸਰਦੀਆਂ ਵਿੱਚ ਵੀ ਘਿਓ ਦਾ ਜਿਹੜਾ ਸੇਵਨ ਕਰ ਲੈਣਾ ਚਾਹੀਦਾ, ਜਾਂ ਘਿਓ ਦੇ ਨਾਲ ਸਿਹਤ ਮਿਲਿਆ ਵੀ ਪੁਰਾਣੀ ਸਮੇਂ ਦੇ ਹੋਣ ਦੇ ਵਿੱਚ ਕਿੰਨਾ ਜਾ ਰਿਹਾ, ਕਿਸ ਤਰ੍ਹਾਂ ਜਿਹੜਾ ਆਪਣਾ ਖਿਆਲ
ਸਰ, ਪੰਜੀਰੀ ਖਾਣੀ ਜਾਂ ਸਾਗ ਖਾਣਾ is not bad, ਉਹਦੀ ਕੁਆਂਟੀਟੀ ਜ਼ਿਆਦਾ ਖਾਣਾ ਬਹੁਤ ਬੁਰਾ ਹੈ। ਜੇ ਆਪਾਂ ਦੋ ਚਮਚ ਪੰਜੀਰੀ ਖਾ ਰਹੇ ਹਾਂ ਦਿਨ ਵਿੱਚ, ਤਾਂ ਉਹਦੇ ਵਿੱਚ ਕਿੰਨੀ ਕੁ ਕੁਆਂਟੀਟੀ ਹੋ ਜਾਏਗੀ ਕਿਤੇ ਦੇਸੀ ਘਿਓ ਦੀ? ਜਾਂ ਜੇ ਆਪਾਂ ਚਾਰ ਚਮਚ ਸਾਗ ਖਾ ਰਹੇ ਹਾਂ, ਉਹਦੇ ਵਿੱਚ ਬਹੁਤ ਜ਼ਿਆਦਾ ਕੁਆਂਟੀਟੀ ਨਹੀਂ ਹੋਏਗੀ ਦੇਸੀ ਘਿਓ ਦੀ। ਪੋਰਸ਼ਨ ਸਾਈਜ਼ ਆਪਣਾ ਮੇਨਟੇਨ ਕਰਕੇ ਖਾਣਾ ਹੈ ਕਿ ਆਪਾਂ ਥੋੜੇ ਪੋਰਸ਼ਨ 'ਚ ਆਪਣੇ ਟੇਸਟ ਲਈ ਖਾ ਰਹੇ ਹਾਂ। ਸੈਕੰਡਲੀ, ਜੇ ਕੋਈ ਚੀਜ਼ ਆਪਾਂ ਨੂੰ ਨਹੀਂ ਪਚ ਰਹੀ, ਆਪਣੀ ਬਾਡੀ ਨੂੰ ਨਹੀਂ ਪਚ ਰਹੀ, ਕਿਸੇ ਚੀਜ਼ ਨਾਲ ਆਪਾਂ ਨੂੰ ਐਸਿਡਿਟੀ ਹੋ ਰਹੀ ਹੈ, ਕਿਸੇ ਚੀਜ਼ ਨਾਲ ਆਪਾਂ ਨੂੰ ਲੱਗ ਰਿਹਾ ਹੈ ਕਿ ਆਪਾਂ ਨੂੰ ਬਲੱਡ ਪ੍ਰੈਸ਼ਰ ਵੱਧ ਰਿਹਾ ਹੈ ਜਾਂ ਸੂਟ ਨਹੀਂ ਕਰ ਰਹੀ, ਤਾਂ ਹਰ ਇੰਡੀਵਿਜੂਅਲ ਤੇ ਬੇਸ ਕਰਦਾ ਹੈ ਕਿ ਉਹ ਲੈ ਸਕਦੇ ਉਹ ਚੀਜ਼ ਔਰ ਕਿੰਨੀ ਕੁਆਂਟੀਟੀ ਵਿੱਚ ਲੈਣੀ ਹੈ। It depends on individual to individual, so portion size ਆਪਣਾ ਕੰਟਰੋਲ ਕੰਟਰੋਲ ਕਰਕੇ ਲਓ।
ਮੈਮ, ਸਪੈਸ਼ਲ ਕਿਸ ਤਰ੍ਹਾਂ ਜਿਹੜਾ ਦਿਨ ਮਨਾਇਆ ਜਾ ਰਿਹਾ ਹੈ? ਕੀ ਲੋਕਾਂ ਨੂੰ ਸੁਨੇਹਾ ਦਿੱਤਾ ਜਾ ਰਿਹਾ ਹੈ, ਕਿਹੜਾ ਮੈਸੇਜ ਦਿੱਤਾ ਜਾ ਰਿਹਾ ਜਾਂ ਕੋਈ ਸਪੈਸ਼ਲ ਜਿਹੜੀ ਆ ਅਹ, ਕੱਢੀ ਜਾ ਰਹੀ ਹੈ?
ਸਪੈਸ਼ਲ ਇਹੀ ਕਹੂੰਗੀ ਮੈਂ ਕਿ ਆਪਣੇ ਹਾਰਟ ਨੂੰ ਹੈਲਦੀ ਰੱਖਣ ਲਈ ਬਹੁਤ ਵਧੀਆ ਲਾਈਫ ਸਟਾਈਲ ਰੱਖੋ, ਖਾਣਾ ਪੀਣਾ ਆਪਣਾ ਬਹੁਤ ਵਧੀਆ ਰੱਖੋ। ਸੈਕੰਡਲੀ, ਆਪਣੀਆਂ ਸਾਰੀਆਂ ਮੈਡੀਕੇਸ਼ਨਸ ਟਾਈਮਲੀ ਲਓ। Thirdly, it should be the first one, thirdly ਨਹੀਂ ਹੋਣਾ ਚਾਹੀਦਾ ਸੀ, it should be ਕਿ ਜਦੋਂ ਤੁਸੀਂ ਸਵੇਰ ਉੱਠਦੇ ਹੋ, ਸਟਾਰਟ ਯੋਰ ਡੇ ਇੱਕ ਸ਼ੁਕਰ ਸ਼ੁਕਰੀਆ ਕਰਕੇ ਪਰਮਾਤਮਾ ਦਾ। ਹਰ ਇੱਕ ਨੂੰ ਇਹ ਪ੍ਰਿਵਿਲੇਜ ਨਹੀਂ ਮਿਲਦਾ ਹੈ ਕਿ ਉਹ ਹਰ ਦਿਨ ਦਾ ਸੂਰਜ ਦੇਖ ਸਕੇ। ਆਪਣੇ ਦਿਨ ਦੀ ਸ਼ੁਰੂਆਤ ਪਰਮਾਤਮਾ ਦਾ ਸ਼ੁਕਰ ਕਰਕੇ ਕਰੋ, ਆਪਣੀਆਂ ਮੈਡੀਕੇਸ਼ਨਸ ਪ੍ਰੋਪਰਲੀ ਲਓ, ਲਾਈਫ ਸਟਾਈਲ ਵਿੱਚ ਚੇਂਜਸ ਕਰੋ। ਗੁੱਸਾ ਜ਼ਿਆਦਾ ਆ ਰਿਹਾ ਹੈ ਤਾਂ ਆਪਣਾ ਬਲੱਡ ਪ੍ਰੈਸ਼ਰ ਚੈੱਕ ਕਰਾਓ। ਬਲੱਡ ਪ੍ਰੈਸ਼ਰ ਜ਼ਿਆਦਾ ਹੈ, ਉਹਦੇ ਹੋਣ ਨਾਲ ਗੁੱਸਾ ਹੋ ਸਕਦਾ ਹੈ ਜਾਂ ਗੁੱਸਾ ਜ਼ਿਆਦਾ ਆਉਣ ਦੇ ਨਾਲ ਬਲੱਡ ਪ੍ਰੈਸ਼ਰ ਜ਼ਿਆਦਾ ਹੋ ਸਕਦਾ ਹੈ। ਦੋਨੋਂ ਚੀਜ਼ਾਂ ਇੰਟਰ ਰਿਲੇਟਡ ਹੈ, so keep a close check on your uh, lifestyle. Especially I will mention vaping ਤੇ alcohol. Vaping ਅੱਜਕੱਲ ਬਹੁਤ ਛੋਟੇ ਬੱਚੇ ਸ਼ੁਰੂ ਕਰਤਾ ਹੈ ਉਹਨਾਂ ਨੇ ਵੇਪ ਕਰਨਾ, which is very hazardous, ਨਾ ਸਿਰਫ ਹਾਰਟ ਹੈਲਥ ਲਈ ਬਟ ਤੁਹਾਡੀ ਲੰਗ ਹੈਲਥ ਲਈ ਵੀ। So stop that today.